ਹੈਲੋ ਦੋਸਤੋ, ਅੱਜ ਅਸੀਂ ਪੈਸ਼ਨ ਪ੍ਰੋ ਦਾ ਸੈਲਫ ਕਰਾਂਗੇ ਠੀਕ। ਸਭ ਤੋਂ ਪਹਿਲਾਂ ਅਸੀਂ ਅੱਠ ਨੰਬਰ ਗੋਟੀ ਨਾਲ ਸੈਲਫ ਦਾ ਮੈਗਨੇਟ ਟਾਪਾ ਖੋਲਾਂਗੇ। ਚਾਰ ਨਟ ਹੁੰਦੇ ਇਹਨੂੰ, ਚਾਰ ਦੇ ਚਾਰੇ ਨਟ ਖੋਲਾਂਗੇ। ਉਸ ਤੋਂ ਬਾਅਦ ਅਸੀਂ ਇਹਦੀ ਨਿਊਟਰਲ ਲਾਈਟ ਦੀ ਤਾਰ ਨੂੰ ਨਾਲੋਂ ਲਗਾਵਾਂਗੇ ਬੜੇ ਹੀ ਆਰਾਮ ਨਾਲ। ਇਹਦੇ ਵਿੱਚ ਇੱਕ ਚੈਨ ਹੁੰਦਾ, ਉਹਨੂੰ ਬੜੇ ਧਿਆਨ ਨਾਲ ਕਟਰ ਨਾਲ ਕੱਟ ਕੇ ਬਾਹਰ ਕੱਢਾਂਗੇ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹਦੀ ਤਾਰਾਂ ਦੇ ਜਿਹੜਾ ਪਿੰਨਾ, ਉਹਦੇ ਲਾਗੇ ਇੱਕ ਕਲੰਪ ਹੁੰਦਾ, ਉਹਨੂੰ ਪੇਚਕਸ ਦੀ ਮਦਦ ਨਾਲ ਹਟਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕੋਇਲ ਵਾਲਾ ਟਾਪਾ ਬਾਹਰ ਕੱਢ ਦਿੱਤਾ। ਹੁਣ ਇਸ ਤੋਂ ਬਾਅਦ ਅਸੀਂ ਮੈਗਨੇਟ ਖੋਲਾਂਗੇ ਚੌਦਾਂ ਨੰਬਰ ਗੋਟੀ ਨਾਲ। ਚੌਦਾਂ ਨੰਬਰ ਗੋਟੀ ਨਾਲ ਗੋਟੀ ਨਾਲ ਮੈਗਨੇਟ ਖੋਲ੍ਹਣ ਤੋਂ ਬਾਅਦ ਅਸੀਂ ਇਹਨੂੰ ਪੁੱਲ ਲਗਾਵਾਂਗੇ। ਪੁੱਲਰ ਨਾਲ ਇਹਨੂੰ ਮੈਗਨੇਟ ਨੂੰ ਨਾਲੋਂ ਹਟਾਵਾਂਗੇ। ਪੁੱਲਰ ਨੂੰ ਨਾਲ ਕੱਸ ਕੇ, ਕੱਸਣ ਤੋਂ ਬਾਅਦ ਬੱਤੀ ਨੰਬਰ ਚਾਬੀ ਨਾਲ ਇਹਨੂੰ ਪੁੱਲਰ ਨੂੰ ਫੜਾਂਗੇ ਤੇ ਥੋੜ੍ਹੀ ਜਿਹੀ ਹਲਕੀ ਜਿਹੀ ਸੱਟ ਲਗਾਵਾਂਗੇ ਤਾਂ ਮੈਗਨੇਟ ਬਾਹਰ ਆ ਜਾਏਗਾ। ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਇਹਨੂੰ ਪੂਰਾ ਹੀ ਕੱਸ ਲੈਣਾ ਨਾਲ, ਉਸ ਤੋਂ ਬਾਅਦ ਥੋੜ੍ਹੀ ਜਿਹੀ ਠੇਸ ਲਗਾਉਣੀ ਹੈ ਤਾਂ ਮੈਗਨੇਟ ਬਾਹਰ ਆ ਜਾਏਗਾ। ਸੱਟ ਲਗਾਉਣ ਤੋਂ ਬਾਅਦ ਜਦੋਂ ਇਹ ਬਾਹਰ ਕੱਢ ਲਿਆਵਾਂਗੇ, ਇਸ ਤੋਂ ਬਾਅਦ ਇੱਕ ਅੱਠ ਨੰਬਰ ਗੋਟੀ ਨਾਲ ਸਲਫ ਦੀ ਚੈਨ ਨੂੰ ਬਾਹਰ ਕੱਢਾਂਗੇ, ਜੋ ਅਸੀਂ ਚੇਂਜ ਕਰਨੀ ਹੈ। ਔਰ ਮੈਗਨੇਟ ਦੇ ਨਾਲ ਜਿਹੜਾ ਵਨ ਵੇ ਕਲੱਚ ਲੱਗੇ ਦਾ, ਇਹਦੀਆਂ ਗੋਲੀਆਂ ਨੂੰ ਸਾਰਿਆਂ ਨੂੰ ਚੈੱਕ ਕਰਾਂਗੇ, ਕਿਉਂਕਿ ਬੈਟਰੀ ਦਾ ਸਹੀ ਆ ਲੇਕਿਨ ਗੱਡੀ ਦਾ ਸਲਫ ਨਹੀਂ ਚੱਲ ਰਿਹਾ। ਚੈਨ ਨੂੰ ਕੱਢਾਂਗੇ, ਨੌ ਪਲੱਸ ਦੀ ਮਦਦ ਨਾਲ ਉੱਪਰ ਵਾਲੀ ਗਰਾਰੀ ਨੂੰ ਬਾਹਰ ਕੱਢਾਂਗੇ। ਸਾਰੇ ਚੈਨ ਨੂੰ ਸਾਫ਼ ਕਰਾਂਗੇ ਨਾਲੋਂ, ਔਰ ਆਇਲ ਸੀਲ ਵੀ ਲੀਕ ਹੈ, ਉਹ ਵੀ ਚੇਂਜ ਕਰਾਂਗੇ। ਸਲਫ ਦਾ ਇੱਧਰੋਂ ਬਿਲਕੁਲ ਓਕੇ ਕਰਾਂਗੇ, ਤੁਹਾਡੇ ਸਾਹਮਣੇ ਦੇਖਦੇ। ਸਭ ਤੋਂ ਪਹਿਲਾਂ ਅਸੀਂ ਇਹਦੀ ਕਾਡਰ ਕੱਢਾਂਗੇ, ਨੌ ਪਲੱਸ ਨਾਲ ਉੱਪਰ ਵਾਲੀ ਗਰਾਰੀ ਕੱਢਾਂਗੇ। ਇਹ ਲਾਕ ਨੂੰ ਬੜੇ ਧਿਆਨ ਨਾਲ ਕੱਢਣਾ ਹੁੰਦਾ, ਕਈ ਵਾਰੀ ਲਾਕ ਕੱਢਣ ਨਾਲ ਲਾਕ ਟੁੱਟ ਵੀ ਜਾਂਦਾ। ਤਾਂ ਅਸੀਂ ਦੋਨੇ ਪਾਸੇ ਨੌ ਪਲੱਸ ਨਾਲ ਬੜੇ ਆਰਾਮ ਨਾਲ ਪਾਉਣਾ ਔਰ ਅੱਠ ਨੰਬਰ ਗੋਟੀ ਨਾਲ ਨਟ ਖੋਲ੍ਹ ਕੇ ਦੋਵੇਂ ਗਰਾਰੀਆਂ ਨੂੰ ਬਾਹਰ ਕੱਢ ਲੈਣਾ। ਬੜੇ ਹੀ ਆਰਾਮ ਨਾਲ ਗਰਾਰੀਆਂ ਬਾਹਰ ਆ ਗਈਆਂ। ਇਸ ਤੋਂ ਬਾਅਦ ਦੋ ਸੀਲਾਂ, ਇੱਕ ਵੱਡੀ ਸੀਲ, ਇੱਕ ਛੋਟੀ ਸੀਲ, ਇਹ ਦੋਵੇਂ ਸੀਲਾਂ ਨੂੰ ਅਸੀਂ ਚੇਂਜ ਕਰ ਦੇਣਾ। ਹੁਣ ਨਾਲ ਹੀ ਇਹਦੀ ਸਲਫ ਦੀ ਚੇਨ ਨੂੰ ਵੀ ਚੇਂਜ ਕਰਾਂਗੇ। ਸਭ ਤੋਂ ਪਹਿਲੇ ਸਾਰੇ ਦੀ ਜਿੰਨੇ ਵੀ ਪੁਰਜੇ ਖੋਲ੍ਹੇ ਆ, ਇਹ ਸਾਰਿਆਂ ਦੀ ਸਫਾਈ ਕਰਾਂਗੇ।
ਸਾਫ਼ ਕਰਨ ਤੋਂ ਬਾਅਦ ਅਸੀਂ ਚੈਨ ਨੂੰ ਸਾਫ਼ ਕਰਾਂਗੇ ਦੋਵੇਂ ਪਾਸੋਂ। ਜੇ ਚੈਨ ਦੀ ਸਫਾਈ ਨਹੀਂ ਸਹੀ ਹੋਏ ਤਾਂ ਜਦੋਂ ਅਸੀਂ ਇਹਨੂੰ ਆਪਸ ਵਿੱਚ ਟਾਪੇ ਨੂੰ ਜੋੜਾਂਗੇ ਤਾਂ ਵਿੱਚ ਪਾਣੀ ਜਾਣ ਦਾ ਖਤਰਾ ਰਹਿੰਦਾ, ਜਿਸ ਨਾਲ ਕੋਇਲ ਖਰਾਬ ਹੋਣਗੇ। ਇਸ ਲਈ ਅਸੀਂ ਦੋਵੇਂ ਪਾਸੋਂ ਚੈਨ ਨੂੰ ਸਾਫ਼ ਕਰਾਂਗੇ। ਸਾਫ਼ ਕਰਕੇ ਤਾਂ ਫਿਰ ਅਸੀਂ ਜਮਾਂ ਨਵਾਂ ਚੈਨ ਲਗਾਵਾਂਗੇ। ਤਾਂ ਚੇਨ ਅਸੀਂ ਚੇਂਜ ਕਰ ਦਿੱਤੀ ਹੈ, ਇਹ ਓਰੀਜਨਲ ਰੋਲਰ ਦੀ ਪਾਈ ਹੈ ਇਹਦੇ 'ਚ। ਗਾਈਡਾਂ ਇਹਦੀਆਂ ਸਹੀ ਆ, ਗਾਈਡਾਂ ਨੂੰ ਲਗਾ ਦੇਵਾਂਗੇ। ਜਿਸ ਤਰ੍ਹਾਂ ਬਾਹਰ ਕੱਢੀਆਂ ਸੀ ਗਰਾਰੀਆਂ, ਉਸੇ ਤਰ੍ਹਾਂ ਹੀ ਦੋਵੇਂ ਗਰਾਰੀਆਂ ਨੂੰ ਫੜ ਕੇ ਵਿੱਚ ਰੱਖ ਦਿੱਤਾ। ਲਾਕ ਲਾਵਾਂਗੇ। ਲਾਕ ਨੂੰ ਬੜੇ ਧਿਆਨ ਨਾਲ ਲਾਉਣਾ, ਕਈ ਵਾਰੀ ਲਾਕ ਲਾਉਂਦੇ ਸਮੇਂ ਨੌ ਪਲਾਸ ਵਿੱਚੋਂ ਨਿਕਲ ਜਾਂਦਾ ਤਾਂ ਫਿਰ ਇਹ ਬੜੀ ਦੂਰ 'ਚ ਡਿੱਗ ਜਾਂਦਾ, ਆਮ ਕਰਕੇ ਇੱਦਾਂ ਹੋ ਜਾਂਦਾ। ਤਾਂ ਤੁਸੀਂ ਦੇਖ ਲੈਣਾ। ਉਸ ਤੋਂ ਬਾਅਦ ਅਸੀਂ ਗਾਈਡਾਂ ਲਗਾਵਾਂਗੇ ਔਰ ਅੱਠ ਨੰਬਰ ਨਟ ਲਾਵਾਂਗੇ ਗਰਾਰੀ ਦਾ। ਬਰਾਬਰ ਕੱਸ ਦੇਵਾਂਗੇ ਇਹਨੂੰ। ਕੱਸਣ ਤੋਂ ਬਾਅਦ ਅਸੀਂ ਮੈਗਨੇਟ ਦੀ ਕਾਟਰ ਲਾਵਾਂਗੇ, ਦੋਵੇਂ ਪਾਸੇ ਗਾਈਡਾਂ ਲਾਵਾਂਗੇ। ਕਾਟਰ ਲਾਉਣ ਦੇ ਨਾਲ ਨਾਲ ਅਸੀਂ ਇਹ ਦੇਖਣਾ ਕਿ ਕਾਟਰ ਦੀ ਜਿਹੜੀ ਸੈਟਿੰਗ ਹੈ ਉਹ ਸਹੀ ਬਣੇ। ਜੇ ਕਾਟਰ ਦੀ ਸੈਟਿੰਗ ਸਹੀ ਨਹੀਂ ਬਣੇਗੀ ਮੈਗਨੇਟ ਵਿੱਚ, ਮੈਗਨੇਟ ਲਾਉਂਦੇ ਸਮੇਂ ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਮੈਗਨੇਟ ਸਾਡਾ ਦੋਵੇਂ ਪਾਸੋਂ ਚੰਗੀ ਤਰ੍ਹਾਂ ਕਲੀਨ ਹੋਵੇ, ਕਿਸੇ ਵੀ ਤਰ੍ਹਾਂ ਦਾ ਕਚਰਾ ਨਾਲ ਨਾ ਹੋਵੇ, ਤਾਂ ਕਿ ਕੋਈ ਵਿੱਚ ਹੋਰ ਦਿੱਕਤ ਨਾ ਆਵੇ। ਤਾਂ ਮੈਗਨੇਟ ਨੂੰ ਵਿੱਚ ਬੜੇ ਹੀ ਆਰਾਮ ਨਾਲ ਲਗਾਉਣਾ। ਲਾਉਣ ਤੋਂ ਬਾਅਦ ਅਸੀਂ ਚੌਦਾਂ ਨੰਬਰ ਨਟ ਕੱਸਾਂਗੇ। ਜਦ ਤੱਕ ਮੈਗਨੇਟ ਵਿੱਚ ਸਹੀ ਨਹੀਂ ਬੈਠੇਗਾ, ਅਸੀਂ ਨਟ ਲਾਉਣ ਦੀ ਗਲਤੀ ਨਹੀਂ ਕਰਨੀ, ਚਾਹੇ ਸਾਨੂੰ ਦੋ ਵਾਰੀ ਮੈਗਨੇਟ ਬਾਹਰ ਕੱਢਣਾ ਪਏ, ਚਾਹੇ ਵਿੱਚ ਲਾਉਣਾ ਪਏ। ਜਦ ਤੱਕ ਪੂਰਾ ਸਹੀ ਨਹੀਂ ਹੋਏਗਾ, ਅਸੀਂ ਕਦੇ ਵੀ ਮੈਗਨੇਟ ਲਾਉਣ ਦੀ ਗਲਤੀ ਨਹੀਂ ਕਰਨੀ। ਉਸ ਤੋਂ ਬਾਅਦ ਅਸੀਂ ਚੌਦਾਂ ਨੰਬਰ ਨਟ ਨਾਲ ਕੱਸ ਦੇਣਾ। ਇੱਕ ਚੌਵੀ ਨੰਬਰ ਚਾਬੀ ਲਵਾਂਗੇ, ਚਾਬੀ ਨਾਲ ਮੈਗਨੇਟ ਨੂੰ ਫੜ ਕੇ ਕੱਸ ਦੇਵਾਂਗੇ। ਉਸ ਤੋਂ ਬਾਅਦ ਅਸੀਂ ਇਹਦੀਆਂ ਕੋਇਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਜਿਹੜਾ ਆਇਲ ਵਿੱਚ ਲੱਗਿਆ ਹੋਇਆ ਟਾਪੇ ਦੇ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਪਹਿਲੇ ਡੀਜ਼ਲ ਨਾਲ ਸਾਫ਼ ਕਰ ਲੈਣਾ, ਉਸ ਤੋਂ ਬਾਅਦ ਪੈਟਰੋਲ ਮਾਰ ਕੇ ਅਤੇ ਇਹਨੂੰ ਸੁਕਾ ਦੇਣਾ। ਉਸ ਤੋਂ ਬਾਅਦ ਫਿਰ ਅਸੀਂ ਮਾਰਾਂਗੇ ਇਹਨੂੰ ਹਵਾ। ਹਵਾ ਮਾਰ ਕੇ ਪੂਰਾ ਕਲੀਨ ਕਰਕੇ ਅਤੇ ਡਾਵਲਾਂ ਲਾਉਣੀਆਂ। ਡਾਵਲਾਂ ਲਾਉਣ ਤੋਂ ਬਾਅਦ, ਦੋ ਡਾਵਲਾਂ ਹੁੰਦੀਆਂ ਇਹਦੇ ਵਿੱਚ, ਦੋਵੇਂ ਡਾਵਲਾਂ ਲਾਉਣ ਤੋਂ ਬਾਅਦ ਚੈਨ ਲਾਵਾਂਗੇ, ਨਵਾਂ ਚੈਨ ਫਿੱਟ ਕਰਾਂਗੇ ਮੈਟਰੋ ਦਾ।
ਕਿਉਂਕਿ ਹਲਕਾ ਚੈਨ ਫਟਣ ਦੇ ਚਾਂਸ ਜ਼ਿਆਦਾ ਹੁੰਦੇ ਆ। ਇਸ ਕਰਕੇ ਚੈਨ ਹਮੇਸ਼ਾ ਮੈਟਰੋ ਦਾ ਜਾਂ ਏ ਵਨ ਦਾ, ਹੋਰ ਦੋ ਕੰਪਨੀਆਂ ਦੀਆਂ ਵਧੀਆ ਵਰਤਣਾ, ਤਾਂ ਕਿ ਅੰਦਰ ਪਾਣੀ ਨਾ ਜਾਏ। ਤਾਂ ਇਹਨੂੰ ਬੜੇ ਆਰਾਮ ਨਾਲ ਲਾ ਦੇਣਾ ਔਰ ਅੱਠ ਨੰਬਰ ਨਟ ਕੱਸਣੇ ਆ। ਜਦੋਂ ਇਹ ਟਾਪੇ ਨੂੰ ਅਸੀਂ ਲਗਾਵਾਂਗੇ, ਇਹਦੇ ਨਾਲ ਇੱਕ ਨਿਊਟਰਲ ਰੈਡ ਦੀ ਪੱਤੀ ਹੁੰਦੀ ਹੈ, ਤਾਰ, ਉਹ ਤਾਰ ਨੂੰ ਇਹਦੇ ਵਿੱਚ ਜੋੜ ਦੇਣਾ। ਗਰੀਨ ਰੰਗ ਦੀ ਤਾਰ ਹੁੰਦੀ ਹੈ ਛੋਟੀ ਜਿਹੀ, ਤੁਸੀਂ ਦੇਖ ਸਕਦੇ ਹੋ ਲਾਉਂਦੇ ਹੋਏ। ਇਹ ਤਾਰ ਨੂੰ ਇੱਥੇ ਬੜੇ ਹੀ ਆਰਾਮ ਨਾਲ ਲਾ ਦੇਣਾ। ਉਸ ਤੋਂ ਬਾਅਦ ਅਸੀਂ ਇਹਦੇ ਕਲੰਪ ਲਾਵਾਂਗੇ, ਸਾਫ਼ ਕੀਤੇ ਹੋਇਆ। ਉਸ ਤੋਂ ਬਾਅਦ ਅਸੀਂ ਦੂਸਰੀ ਥਿੰਬਲ ਦੇ ਵਿੱਚ ਨੀਲੇ ਰੰਗ ਦੀ ਤਾਰ ਲਾਵਾਂਗੇ। ਤਾਰ ਲਾਉਣ ਤੋਂ ਬਾਅਦ ਅਸੀਂ ਇਹਨੂੰ ਰਬੜ ਦੇ ਵਿੱਚ ਬੜੇ ਹੀ ਆਰਾਮ ਨਾਲ ਸੈੱਟ ਕਰ ਦੇਵਾਂਗੇ। ਸੈੱਟ ਕਰਨ ਤੋਂ ਬਾਅਦ ਅਸੀਂ ਅੱਠ ਨੰਬਰ ਗੋਟੀ ਨਾਲ ਚਾਰ ਨਟ ਲਾਵਾਂਗੇ। ਚਾਰੇ ਨਟ ਬਰਾਬਰ ਲਾਣੇ, ਜਦੋਂ ਵੀ ਨਟ ਕੱਸਣੇ ਹੋਣ ਬਰਾਬਰ ਕੱਸਣੇ। ਆਲੇ ਦੁਆਲੇ ਦੀ ਸਫਾਈ ਕਰ ਲੈਣੀ ਹੈ ਤਾਂ ਕਿ ਮਿੱਟੀ ਘੱਟਾ ਵਿੱਚ ਨਾ ਜਾਏ। ਜਦੋਂ ਅਸੀਂ ਅੱਠ ਨੰਬਰ ਨਟ ਲਾਣੇ ਆ, ਪਹਿਲਾਂ ਸਾਰੇ ਹੀ ਨਾਲ ਲਾ ਕੇ ਥੋੜ੍ਹੇ ਥੋੜ੍ਹੇ ਕੱਸ ਲੈਣੇ ਆ। ਉਸ ਤੋਂ ਬਾਅਦ ਜਦੋਂ ਜ਼ੋਰ ਲਾਉਣਾ ਹੈ ਤਾਂ ਚਾਰੇ ਨਟਾਂ ਨੂੰ ਬਰਾਬਰ ਲਾਉਣਾ ਹੈ, ਪਹਿਲੇ ਦੋ ਆਹਮਣੇ ਸਾਹਮਣੇ, ਫਿਰ ਦੋ ਆਹਮਣੇ ਸਾਹਮਣੇ। ਇਹਦੇ ਨਾਲ ਟਾਪਾ ਬਿਲਕੁਲ ਸਹੀ ਫਿੱਟ ਹੁੰਦਾ। ਜੇ ਅਸੀਂ ਵੱਧ ਘੱਟ ਜ਼ੋਰ ਲਾ ਦੇਵਾਂਗੇ, ਜਾਂ ਤਾਂ ਨਟ ਟੁੱਟ ਜਾਏਗਾ ਜਾਂ ਮੈਗਨੇਟ ਦਾ ਟਾਪਾ। ਤਾਂ ਅਸੀਂ ਇਹ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ। ਉਸ ਤੋਂ ਬਾਅਦ ਅਸੀਂ ਇਹਦਾ ਗਰਾਰੀ ਵਾਲਾ ਟਾਪਾ ਵੀ ਲਾਵਾਂਗੇ, ਉਹਨੂੰ ਵੀ ਦੋ ਨਟ ਹੁੰਦੇ ਅੱਠ ਨੰਬਰ। ਫਿੱਟ ਕਰਨ ਤੋਂ ਬਾਅਦ ਅਸੀਂ ਗੇਅਰ ਲੀਵਰ ਦਾ ਨਟ ਕੱਸ ਦੇਵਾਂਗੇ। ਤਾਂ ਆਸ਼ਾ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ, ਸਪੋਰਟ ਕਰਦੇ ਰਹਿਣਾ। ਤੁਹਾਡੀ ਕਿਰਪਾ ਨਾਲ ਹੀ ਚੈਨਲ ਚੱਲ ਰਿਹਾ। ਤਾਂ ਹੁਣ ਅਸੀਂ ਤੁਹਾਨੂੰ ਇਹਦਾ ਸਲਫ ਲਗਾ ਕੇ ਦੱਸਾਂਗੇ। ਤੁਸੀਂ ਦੇਖ ਸਕਦੇ ਹੋ ਚਾਬੀ ਲਾਈ ਆ, ਸਲਫ ਦਾ ਬਟਨ ਮਾਰਿਆ ਤਾਂ ਸਲਫ ਚੱਲ ਪਿਆ, ਤਾਂ ਗੱਡੀ ਸਟਾਰਟ। ਧੰਨਵਾਦ ਜੀ।
ਦੋਲਾ ਮਟਰ।